ਸਤਿ ਸ੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਦੋਸਤ ਸੋਨਾ ਰਾਏ, ਤੁਸੀਂ ਦੇਖ ਰਹੇ ਹੋ Sona tv punjab। ਇਹ ਮਾਂ ਵਾ ਤੇ ਜਿਹੜੀ ਤੁਸੀਂ ਤਸਵੀਰ ਦੇਖ ਰਹੇ ਹੋ, ਇਹ ਬੱਚਾ ਗਵਾਚਾ ਹੋਇਆ ਹੈ। ਬੱਚਾ ਮੰਦਬੁੱਧੀ ਹੈ। ਜੇਕਰ ਤੁਹਾਨੂੰ ਕਿਤੇ ਮਿਲਦਾ ਹੈ ਤੇ ₹50,000 ਰੁਪਏ ਤੁਹਾਨੂੰ ਦਿੱਤਾ ਜਾਣਾ ਹੈ, ਜੇਕਰ ਤੁਸੀਂ ਇਸ ਬੱਚੇ ਨੂੰ ਲੱਭ ਕੇ ਦਿਓਗੇ। ਇਹ ਮਾਂ ਏ, ਦਰ ਦਰ ਠੋਕਰਾਂ ਖਾ ਰਹੀ ਆ ਬੱਚੇ ਲਈ, ਬੱਚੇ ਲੱਭਣ ਦੇ ਲਈ ਕਿੱਥੇ ਨਹੀਂ ਗਏ। ਇਹ ਬੱਚਾ ਕਮਾਲਕੇ ਤੋਂ ਗਵਾਚਾ ਹੋਇਆ ਹੈ ਤੇ ਕੰਮ ਵਾਲੇ ਪੱਤਣ ਰਹਿੰਦੇ ਨੇ। ਇਹ ਜਿਹੜੇ ਬੱਚੇ ਦੀ ਜਿਹੜੀ ਇਨਫੋਰਮੇਸ਼ਨ ਹੈ, ਉਹ ਕਮਾਲਕੇ ਤੋਂ ਧਰਮਕੋਟ ਵਾਲੀ ਸਾਈਡ ਤੇ ਆਇਆ ਹੋਇਆ ਹੈ। ਕਿਸੇ ਵੀ ਤੁਹਾਨੂੰ ਪਿੰਡ ਤੱਕ ਪਹੁੰਚਦੀ ਹੈ ਇਹ ਖਬਰ, ਤੁਸੀਂ ਸਾਨੂੰ WhatsApp number ਤੁਹਾਨੂੰ ਦੇ ਦਿੱਤਾ ਹੈ, ਇਸ ਨੰਬਰ ਤੇ ਕਾਲ ਕਰ ਦਿਓ ਜਾਂ ਤੁਸੀਂ ਸਾਨੂੰ ਕਾਲ ਕਰ ਦਿਓ ਤੇ ਜਿਹੜਾ ਵੀ ਕਾਲ ਕਰੂਗਾ, ਬੱਚਾ ਸਾਨੂੰ ਲੱਭ ਕੇ ਦਊਗਾ, ਉਸ ਨੂੰ ₹50,000 ਰੁਪਏ ਦਾ ਇਨਾਮ ਦਿੱਤਾ ਜਾਣਾ ਹੈ। ਤੇ ਇਹ ਜਿਹੜੇ ਮਾਂ-ਬਾਪ ਖੜੇ ਹੋਏ ਨੇ ਤੇ ਇਹ ਸਾਡੇ ਕੋਲ ਆਏ ਨੇ ਸਟੂਡੀਓ ਦੇ ਵਿੱਚ ਤੇ ਇਹਨਾਂ ਦਾ ਕਹਿਣਾ ਹੈ ਕਿ ਇਹ ਬੱਚਾ ਲੱਭ ਨਹੀਂ ਰਿਹਾ ਕਾਫੀ ਸਮੇਂ ਤੋਂ। ਲਗਭਗ ਕਿੰਨਾ ਟਾਈਮ ਹੋ ਗਿਆ ਜੀ?
ਅੱਜ 1 ਮਹੀਨਾ 8 ਦਿਨ ਹੋ ਰਿਹਾ ਜੀ।
ਅਜੇ 1 ਮਹੀਨਾ 8 ਦਿਨ ਹੋ ਗਿਆ, ਨਹੀਂ ਲੱਭ ਰਿਹਾ?
ਨਹੀਂ ਲੱਭ ਰਿਹਾ ਹੈ।
ਅੱਛਾ, ਜੇ ਤੁਹਾਨੂੰ ਕੋਈ ਸਾਡਾ ਦਰਸ਼ਕ ਲੱਭ ਕੇ ਦਿੰਦਾ ਹੈ, ਉਹਨੂੰ 50,000 ਰੁਪਏ ਦਓਗੇ?
ਹਾਂ, 50,000 ਰੁਪਏ ਇਨਾਮ ਮੈਂ ਦੇਣ ਨੂੰ ਤਿਆਰ ਹੈ ਉਸੀ ਟਾਈਮ।
ਠੀਕ ਹੈ।
ਉਸੀ ਟਾਈਮ ਇਨਾਮ ਮਿਲ ਜੂਗਾ।
ਇਹ ਬੱਚੇ ਦੀ ਜਿਹੜੀ ਹਾਲਤ ਠੀਕ ਨਹੀਂ, ਬੱਚਾ ਬੋਲ ਨਹੀਂ ਸਕਦਾ?
ਉਹ ਬੱਚਾ ਇਸ ਤਰ੍ਹਾਂ ਹੈ ਕਿ ਮਤਲਬ ਉਹਨੂੰ ਕੋਈ ਪੁੱਛ ਲਵੇ ਕਿ ਤੇਰਾ ਕਿਹੜਾ ਗਾਉਂ ਪੈਂਦਾ ਹੈ, ਤੇ ਗਾਉਂ ਦਾ ਨਾਂ ਨਹੀਂ ਦੱਸ ਸਕਦਾ ਨਾਮ, ਤੇ ਆਪਣਾ ਡੈਡੀ ਦਾ ਵੀ ਨਾਮ ਨਹੀਂ ਦੱਸ ਸਕਦਾ, ਦੋ ਜ਼ੁਬਾਨ।
ਅੱਛਾ, ਨਾਮ ਨਹੀਂ ਦੱਸ ਸਕਦਾ।
ਨਾਮ ਨਹੀਂ ਦੱਸ ਸਕਦਾ, ਦੋ ਜ਼ੁਬਾਨ ਉਹਦਾ ਬੰਦ ਰਹਿੰਦਾ ਹੈ।
ਅੱਛਾ।
ਬਾਕੀ ਐਸੇ ਮਤਲਬ ਕੋਈ ਵੀ ਕੰਮ ਕਾਜ ਕਰਨ ਨੂੰ ਮੰਮੀ, ਡੈਡੀ, ਪਾਪਾ, ਇਹ ਸਾਰਾ ਜਾਣਦਾ ਹੈ।
ਅੱਛਾ, ਉਂਝ ਸਮਝਦਾ ਗੱਲ ਨੂੰ?
ਸਮਝ ਲੱਗਦਾ।
ਬੋਲ ਨਹੀਂ ਪਾਉਂਦਾ।
ਹਾਂ, ਮਤਲਬ ਜ਼ੁਬਾਨ ਨਹੀਂ ਖੁੱਲਦਾ ਕਿ ਮਤਲਬ ਮੇਰਾ ਚਾਂਦੀਵਾਲ ਗਾਉਂ ਹੈਗਾ, ਚਾਹੇ ਮੇਰਾ ਡੈਡੀ ਦਾ ਇਹ ਨਾਂ ਹੈਗਾ, ਇਹ ਨਹੀਂ ਕਹਿ ਸਕਦਾ। ਉਹ ਜ਼ਬਾਨ ਹੈ, ਆਪਣਾ ਨਾਂ ਦੱਸੂਗਾ, ਕੋਈ ਪੁੱਛੇਗਾ ਕਿ ਤੇਰਾ ਨਾਂ ਕੀ ਹੈਗਾ, ਕਹੂਗਾ ਸਿਵਾ।
ਹੁਣ ਦਰਸ਼ਕਾਂ ਨੂੰ ਕੀ ਕਹਿਣਾ ਚਾਹੁੰਦੇ ਹੋ, ਲੋਕਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
तो ਲੋਕਾਂ ਨੂੰ ਭਾਈ ਮੇਰਾ ਮਿੰਨਤੀ ਇਹੀ ਹੈਗਾ ਕਿ ਕੋਈ ਭਾਈ ਬੰਧੂ ਨੂੰ ਮਿਲ ਜਾਵੇ ਇਹ ਮੁੰਡਾ, ਤੋ ਇਸ ਖਬਰ 'ਚ, ਇਸ ਨੰਬਰ 'ਤੇ ਤੁਸੀਂ ਫੋਨ ਕਰੋ। ਜੇ ਕਿਸੇ ਕੋਲ ਲੱਭ ਜਾਵੇ, ਪਤਾ ਕਰਕੇ ਪਤਾ 'ਚ 50,000 ਰੁਪਏ ਮੈਂ ਦੇਨੂੰ ਇਨਾਮ, ਉਸੀ ਟਾਈਮ ਇਨਾਮ ਮਿਲ ਜੂ ਭਾਈ।
ਬਾਈ ਕਹਿੰਦਾ ਲੱਭ ਕੇ ਦੇ ਦਿਓ, 50,000 ਰੁਪਇਆ ਤੁਹਾਨੂੰ ਇਨਾਮ ਦਿੱਤਾ ਜਾਊਗਾ। ਇਹ ਬਾਪ ਹੈ, ਇਹ ਮਾਂ ਹੈ। ਮਾਤਾ ਜੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
मैं तो कहता यही कि जहाँ पर आएगा मेरे ਮੁੰਡਾ, जहाँ पर आएगा मेरे किसी घरे पर आनी टानी से बैठा होगा, बस ਲੱਭ को दे दो, मैं 50,000 रुपया देने उसी टाइम तैयार है।
किसी घरे ਮਿਲ ਜਾਓ।
बस यही है मेरे बहन भाइयों।
ਮਾਂ ਦਾ ਕਹਿਣਾ ਹੈ ਕਿ ਮੇਰੇ ਬੱਚੇ ਨੂੰ ਕੋਈ ਵੀ ਲੱਭ ਦਿਓ। ਜੇ ਕਿਸੇ ਨੇ ਘਰੇ ਰੱਖਿਆ ਹੋਇਆ, ਕੋਈ ਕੰਮ ਕਰਾਉਂਦਾ ਪਿਆ ਹੈ, ਜੇਕਰ ਤੁਸੀਂ ਦੇਖਿਆ ਕੋਈ ਕੰਮ ਕਰਾ ਰਿਹਾ ਬੱਚਾ ਤੇ ਸਾਨੂੰ ਦੱਸੋ। ਜੇਕਰ ਤੁਸੀਂ ਸੜਕ ਤੇ ਜਾਂਦਾ, ਕਿਸੇ ਪਿੰਡ ਦੇ ਵਿੱਚ ਵੇਖਿਆ ਹੋਵੇ ਇਸ ਬੱਚੇ ਨੂੰ, ਤੇ 50,000 ਰੁਪਏ ਇਨਾਮ ਹੈ, ਜਿਹੜਾ ਬੱਚੇ ਦਾ ਪਤਾ ਦੱਸੂਗਾ, ਬੱਚਾ ਸਾਨੂੰ ਲੱਭ ਕੇ ਦਊਗਾ। ਹੁਣ ਇਹ ਜਿਹੜੀ ਵੀਡੀਓ ਹੈ, ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਇੰਨੀ ਸ਼ੇਅਰ ਕਰ ਦਿਓ ਕਿ ਮਾਂ ਦਾ ਪੁੱਤ ਲੱਭ ਜਾਵੇ। ਮੈਂ ਤੁਹਾਡਾ ਆਪਣਾ ਸੋਨਾ ਰਾਏ ਨੂੰ ਦਿਓ ਇਜਾਜ਼ਤ, ਫਿਰ ਮਿਲਦੇ ਆ ਨਵਾਂ ਵਿਸ਼ਾ ਲੈ ਕੇ, ਤਦ ਤੱਕ ਲਈ ਸਤਿ ਸ੍ਰੀ ਅਕਾਲ।